ਘਰਦਿਆਂ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਅੰਮ੍ਰਿਤ ਛਕਣਾ, ਘਰਦਿਆਂ ਨੇ ਨਾ ਕੀਤੀ ਤੇ ਨਹੀਂ ਤੇਰੇ ਕੋਲ ਰਹਿਤ ਨਹੀਂ ਹੋਣੀ ਹੈ। ਤੇ ਮੁੜ ਕੇ ਮੈਂ ਨਾ ਮੈਂ ਜਿੱਦ ਕਰ ਲਈ, ਫੜ ਲਈ ਵੀ ਮੈਂ ਛਕਣਾ ਹੀ ਛਕਣਾ। ਇਹ ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਨੇ ਸੇਵਾ ਲੈਣੀ ਸੀ, ਉਹ ਸੇਵਾ ਲਈ ਆ।
ਸੋ ਇੰਨੀ ਖੁਸ਼ੀ ਵਾਲੀ ਗੱਲ ਹੈ, ਉਹ ਮੈਂ ਦੱਸ ਨਹੀਂ ਸਕਦਾ ਜੀ, ਦੱਸਣ ਤੋਂ ਬਾਰੀ ਹੈ। ਸਤਿਗੁਰੂ ਮਹਾਰਾਜ ਜੀ ਨੇ ਆਪ ਇਹਨਾਂ ਤੋਂ ਸੇਵਾ ਲਈ। ਬਾਅਦ ਦੇ ਵਿੱਚ ਇੱਕ ਚੌਂਕੜੇ ਦੇ ਵਿੱਚ ਹੀ ਅਖੰਡ ਪਾਠ ਸਾਰਾ ਇਹ ਕੀਤਾ, ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੋਈ ਹੈ।
ਅਠਾਰਾਂ ਸਾਲ ਦੇ ਨੌਜਵਾਨ ਨੇ ਇੱਕ ਚੌਂਕੜੇ 'ਚ ਸੰਪੂਰਨ ਕੀਤਾ ਸ਼੍ਰੀ ਅਖੰਡ ਪਾਠ ਸਾਹਿਬ। ਸਹਿਜ ਪਾਠ ਦੀ ਹੋਈ ਸੀ ਅਰਦਾਸ, ਪਰ ਨੌਜਵਾਨ ਨੇ ਇੱਕ ਚੌਂਕੜੇ 'ਚ ਹੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ। ਬਿਨਾਂ ਕੁਝ ਖਾਧੇ ਪੀਤੇ ਅਤੇ ਬਿਨਾਂ ਮਲ ਮੂਤਰ ਕੀਤੇ, ਬਿਨਾਂ ਉੱਠਿਆਂ ਇੱਕ ਚੌਂਕੜੇ 'ਚ ਹੀ ਭੋਗ ਪਾਇਆ। ਜੀ ਹਾਂ, ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਅਧੀਨ ਆਉਂਦੇ ਪਿੰਡ ਕੋਟਲੀ ਸਕਾ 'ਚ ਇੱਕ ਅਠਾਰਾਂ ਸਾਲ ਦੇ ਨੌਜਵਾਨ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਇੱਕ ਚੌਂਕੜੇ 'ਚ ਸੰਪੂਰਨ ਕੀਤੇ ਗਏ ਨੇ। ਨੌਜਵਾਨ ਨੇ ਬਿਨਾਂ ਕੁਝ ਖਾਧੇ ਪੀਤੇ ਅਤੇ ਬਿਨਾਂ ਹੀ ਮਲ ਮੂਤਰ ਕੀਤਿਆਂ ਅਖੰਡ ਪਾਠ ਸਾਹਿਬ ਨੂੰ ਇੱਕ ਚੌਂਕੜੇ 'ਚ ਸੰਪੂਰਨ ਕੀਤਾ ਹੈ। ਨੌਜਵਾਨ ਮੁਤਾਬਕ ਉਸ ਨੂੰ ਬਚਪਨ ਤੋਂ ਹੀ ਸ਼ੌਂਕ ਸੀ ਕਿ ਉਹ ਇੱਕ ਚੌਂਕੜੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੰਪੂਰਨ ਕਰ ਸਕੇ ਅਤੇ ਹੁਣ ਉਸ ਤੇ ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਅਤੇ ਉਸ ਨੇ ਇੱਕ ਚੌਂਕੜੇ 'ਚ ਘਰ 'ਚ ਰੱਖਿਆ ਅਖੰਡ ਪਾਠ ਸਾਹਿਬ ਸੰਪੂਰਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ ਅਤੇ ਮੇਰੇ ਪਿੰਡ ਮੇਰਾ ਕੋਟਲੀ ਸਕਾ। ਅਤੇ ਮਨ ਵਿੱਚ ਜ ਜਜ਼ਬਾ ਨਿੱਕੇ ਹੁੰਦੇ ਤੋਂ ਸੀ, ਛੋਟਾ ਜਿਹਾ ਛੋਟਾ ਸੀ ਜਦੋਂ ਪੰਜ ਕੁ ਸਾਲ ਦਾ ਹੋਣਾ ਮੈਂ, ਦੋ ਸਾਲ ਦਾ ਬੱਚਾ ਸੀ, ਉਦੋਂ ਮਾਤਾ ਜੀ ਨੇ ਬੋਲਣਾ ਵਾਹਿਗੁਰੂ ਅਤੇ ਮੈਂ ਵੀ ਮਗਰ ਵਾਹਿਗੁਰੂ ਬੋਲਣਾ, ਅਤੇ ਪੰਜ ਵਾਰਾਂ ਉਹਨਾਂ ਨੇ ਬੋਲਣਾ, ਮੈਂ ਵੀ ਮਗਰ ਪੰਜ ਵਾਰਾਂ ਬੋਲਣਾ। ਮੁੜ ਕੇ ਸੱਤ ਸਾਲ ਦਾ ਹੋ ਗਿਆ, ਮੁੜ ਕੇ ਸੱਤ ਸਾਲ ਦੇ ਮੁੜ ਕੇ ਇੱਟਾਂ ਲੈਣੀਆਂ ਜਾਂ ਫਿਰ ਲਾ ਲਓ ਤੁਸੀਂ ਸਿਰਹਾਣੇ ਲੈ ਲੈਣੇ ਜਾਂ ਕੋਈ ਫੱਟੀ ਲੱਭ ਗਈ ਉਹ ਲੈ ਲੈਣੀ, ਅਤੇ ਉਹ 'ਤੇ ਮੁੜ ਕੇ ਚੁੰਨੀ ਜਾਂ ਕੋਈ ਹੋਰ ਚਾਦਰ ਪਾ ਕੇ ਮਹਾਰਾਜ ਸਰੂਪ ਬਣਾਉਣਾ। ਅਤੇ ਮੁੜ ਕੇ ਜੇ ਬੱਚੇ ਹੋਣੇ ਲੱਗ ਗਏ, ਉਹਨਾਂ ਨੇ ਕਹਿਣਾ ਮੱਥਾ ਟੇਕੋ ਵੀ ਮਹਾ ਮਹਾਰਾਜ ਆਏ ਆ। ਅਤੇ ਮੁੜ ਕੇ ਕਰਨਾ ਵੀ ਇੱਕ ਡੰਡਾ ਲੈਣਾ, ਉਹਦਾ ਨਿਸ਼ਾਨ ਸਾਹਿਬ ਬਣਾਉਣਾ ਚੁੰਨੀਆਂ ਵਲੇਟ ਕੇ ਅਤੇ ਚੌਰ ਸਾਹਿਬ ਬਣਾਉਣਾ। ਅਤੇ ਇੱਦਾਂ ਕਰਕੇ ਛੋਟੇ ਹੁੰਦੇ ਸ਼ ਸ਼ੌਂਕ ਸੀ। ਬਾ ਮੁੜ ਕੇ ਜਦੋਂ ਬਾਰਾਂ ਕੁ ਸਾਲਾਂ ਦਾ ਹੋਇਆ, ਮੁੜ ਕੇ ਅੰਮ੍ਰਿਤ ਪਾਨ ਕੀਤਾ ਜੀ। ਮੁੜ ਕੇ ਪਿੰਡ ਬਾਬੇ ਬਾਬਾ ਜੀ ਆਏ ਹੋਏ ਹਨ ਅਤੇ ਉਹਨਾਂ ਨੇ ਮੁੜ ਕੇ ਵੀ ਘਰਦਿਆਂ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਅੰਮ੍ਰਿਤ ਛਕਣਾ, ਘਰਦਿਆਂ ਨੇ ਨਾ ਕੀਤੀ ਤੇ ਨਹੀਂ ਤੇਰੇ ਕੋਲ ਰਹਿਤ ਨਹੀਂ ਹੋਣੀ ਹੈ। ਅਤੇ ਮੁੜ ਕੇ ਮੈਂ ਨਾ ਮੈਂ ਜਿੱਦ ਕਰ ਲਈ, ਫੜ ਲਈ ਵੀ ਮੈਂ ਛਕਣਾ ਹੀ ਛਕਣਾ। ਮੁੜ ਕੇ ਨਾ ਸੌ ਰੁਪਈਆ ਦਿੱਤਾ ਮੈਨੂੰ, ਸੌ ਰੁਪਈਏ 'ਚ ਮੁੜ ਕੇ ਸੌ ਰੁਪਈਏ 'ਚ ਮੁੜ ਕੇ ਆਪਣੇ ਸਾਰੇ ਕਕਾਰ ਲਏ ਮੈਂ। ਕਕਾਰ ਲੈ ਕੇ ਮੁੜ ਕੇ ਘਰ ਆਇਆ, ਮੁੜ ਕੇ ਘਰ ਦੇ ਵੀ ਖੁਸ਼ ਹੋ ਗਏ, ਸਿੰਘ ਸੱਜ ਆਇਆ। ਮੁੜ ਕੇ ਹੁਣ ਮਹਾਰਾਜ ਦੀ ਕਿਰਪਾ ਹੈ ਅਤੇ ਬਾਬਾ ਜੀ ਕੋਲੋਂ ਜਿਹੜੀ ਆਪਾਂ ਸੰਥਿਆ ਲਈ ਸੀ, ਇਹ ਬਾਬਾ ਜੀ ਬਾਬਾ ਨਿਰਮਲ ਸਿੰਘ ਜੀ ਕੋ, ਆਪਣੇ ਪਿੰਡ ਦੇ ਗ੍ਰੰਥੀ ਸਿੰਘ ਹਨ। ਹਾਂਜੀ।
ਤੇ ਉਹਨਾਂ ਤੋਂ ਸੰਥਿਆ ਲਈ ਜੀ ਫਿਰ ਤਾਂ?
ਹਾਂਜੀ, ਉਹਨਾਂ ਕੋਲੋਂ ਸੰਥਿਆ ਲਈ ਆ ਅਤੇ ਜਿੱਥੋਂ ਕੋਈ ਮਾੜੀ ਮੋਟੀ ਗਲਤੀ ਹੋਣੀ ਉਹ ਇਹਨਾਂ ਇਹਨਾਂ ਦੱਸ ਦੇਣੀ ਮੈਨੂੰ, ਅਤੇ ਜੋ ਵੀ ਗਲਤੀ ਹੋਣੀ ਇਹਨਾਂ ਉੱਥੋਂ ਟੋਕ ਦੇਣਾ ਵੀ ਨਹੀਂ ਇੱਥੋਂ ਸਹੀ ਕਰੋ, ਅਤੇ ਇਹਨਾਂ ਵੀ ਸਾਰ ਸਾਰਾ ਕੁਝ ਦੱਸਦੇ ਰਹੇ।
ਪੜ੍ਹਾਈ ਫਿਰ ਕਿੰਨੀ ਕੀਤੀ ਜੀ?
ਇਹ ਪਲੱਸ ਵਨ ਜੀ, ਪਲੱਸ ਵਨ ਨੋਨ ਮੈਡੀਕਲ।
ਹੁਣ ਵੀ ਪੜ੍ਹ ਰਹੇ ਜੀ?
ਹਾਂਜੀ, ਪੜ੍ਹ ਰਹੇ।
ਹੁਣ ਕੀ ਅੱਜ ਸੰਪੂਰਨਤਾ ਹੀ ਹੋਈ ਆ, ਕਿੰਨਾ ਕੁ ਮਨ 'ਚ ਜਜ਼ਬਾ ਹੈ?
ਹਾਂਜੀ, ਮਨ 'ਚ ਜਜ਼ਬਾ ਵੀ ਹੁੰਦਾ ਹੀ ਹੈ, ਤੁਹਾਨੂੰ ਪਤਾ ਲਾਗੇ ਆਂਢ ਗੁਆਂਢ ਵੀ, ਰਿਸ਼ਤੇਦਾਰਾਂ 'ਚ ਵੀ, ਪਿੰਡ 'ਚ ਵੀ। ਇਹ ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਨੇ ਸੇਵਾ ਲੈਣੀ ਸੀ, ਉਹ ਸੇਵਾ ਲਈ ਆ।
ਪਰ ਜਦੋਂ ਸ਼ੁਰੂ ਕੀਤੇ ਸੀ ਮਨ 'ਚ ਡਰ ਨਹੀਂ ਆਇਆ ਵੀ ਮੈਂ ਇਕੱਲਾ ਨਹੀਂ ਹੋਣੇ ਜਾਂ ਹੋ ਜਾਣਗੇ?
ਨਾ ਨਾ, ਡਰ ਨਹੀਂ, ਮੈਂ ਅਰਦਾਸ ਕਰਕੇ ਬਹਿ ਗਿਆ ਸੀ, ਮੈਂ ਹੁਣ ਮਹਾਰਾਜ ਜੀ ਤੁਸੀਂ ਉਹ ਇੱਜ਼ਤ ਪੱਤ ਰੱਖਣੀ ਅਤੇ ਸਮਰੱਥ ਗੁਰੂ ਸਿਰ ਹੱਥ ਧਰਿਓ, ਮਹਾਰਾਜ ਨੇ ਸਿਰ 'ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਹੈ ਜੀ। ਹਾਂਜੀ।
ਪਰ ਮਨ 'ਚ ਸ਼ੌਂਕ ਕਿੱਦਾਂ ਆਇਆ ਵੀ ਇਕੱਲੇ ਪਾਠ ਕਰਨ ਦਾ? ਕਿਉਂਕਿ ਹਮੇਸ਼ਾ ਲਈ ਜਦੋਂ ਵੀ ਅਖੰਡ ਪਾਠ ਸਾਹਿਬ ਦੀ ਇੱਕ ਮਰਿਆਦਾ ਹੁੰਦੀ, ਪੰਜ ਸਿੰਘ ਹੋਣ ਤੇ ਫਿਰ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ, ਤਿੰਨ ਦਿਨਾਂ ਦਾ ਉਹ ਸਾਰਾ ਇਹ ਹੁੰਦਾ ਜੀ।
ਇਹ ਸ਼ੌਂਕ ਮੈਨੂੰ ਦੋ ਕੁ ਮਹੀਨੇ ਹੋ ਗਏ ਮਨ ਮਨ 'ਚ ਸੱਟ ਜਿਹੀ ਵੱਜਣੀ ਵੀ ਨਹੀਂ ਕਰਨਾ ਹੀ ਆ, ਕਰਨਾ ਹੀ ਆ। ਮੁੜ ਕੇ ਜਿੱਦਾਂ ਮੇਰਾ ਜਨਮ ਦਿਨ ਸੀ, ਮੁੜ ਕੇ ਮੈਂ ਉਸ ਦਿਨ ਰੱਖਤਾ, ਸਤਾਈ ਤਰੀਕ ਨੂੰ ਜਨਮ ਦਿਨ ਸੀ ਮੇਰਾ, ਅਤੇ ਸਤਾਈ ਤਰੀਕ ਨੂੰ ਰੱਖਤਾ। ਇਹਨਾਂ ਅਰਦਾਸ ਕਰਾ ਤੀ ਘਰਦਿਆਂ ਨੇ ਸਹਿਜ ਪਾਠ ਦੀ, ਆਖਦੇ ਤੇਰੇ ਕੋਲ ਨਹੀਂ ਹੋਣਾ, ਅਤੇ ਮੁੜ ਕੇ ਮਹਾਰਾਜ ਨੇ ਕਰਾ ਕਰਾਉਣਾ ਸੀ, ਉਹ ਹੋ ਗਿਆ, ਅਤੇ ਮੁੜ ਕੇ ਮਹਾਰਾਜ ਨੇ ਸੇਵਾ ਲਈ ਆਪਣੀ, ਅਤੇ ਮਹਾਰਾਜ ਅਗਾਂਹ ਵੀ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ। ਹਾਂਜੀ।
ਸਰੀਰ 'ਚ ਕੋਈ ਦਿੱਕਤ ਆਈ ਹੁਣ ਕੋਈ, ਜਿੱਦਾਂ ਲੱਤਾਂ ਦਾ ਕੋਈ ਪਰੇਸ਼ਾਨੀ ਜਾਂ ਕੋਈ?
ਹਾਂਜੀ, ਉਹ ਤਾਂ ਥੋੜ੍ਹੀ ਬਹੁਤ ਆਉਣੀ ਆ ਜੀ। ਹਾਂਜੀ।
ਹੁਣ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਨੌਜਵਾਨਾਂ ਨੂੰ ਇਹੋ ਹੀ ਕਿ ਨਸ਼ਿਆਂ ਦਾ ਤਿਆਗ ਕਰੋ ਅਤੇ ਗੁਰਸਿੱਖੀ ਜੀਵਨ ਵੱਲ ਆਓ ਤਾਂ ਅੰਮ੍ਰਿਤ ਛਕੋ, ਸਿੰਘ ਸਜੋ। ਹਾਂਜੀ।
ਹਾਲਾਂਕਿ ਪਰਿਵਾਰਕ ਮੈਂਬਰਾਂ ਨੇ ਅਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨਿਰਮਲ ਸਿੰਘ, ਜਿਨ੍ਹਾਂ ਤੋਂ ਕਿ ਨੌਜਵਾਨ ਨੇ ਪਾਠ ਕਰਨਾ ਸਿੱਖਿਆ, ਉਹਨਾਂ ਨੇ ਮਸ਼ਵਰਾ ਦਿੱਤਾ ਸੀ ਕਿ ਅਜਿਹਾ ਕਰਨਾ ਅਸੰਭਵ ਹੋਵੇਗਾ ਅਤੇ ਜੇਕਰ ਉਹ ਅਜਿਹਾ ਕਰਨਾ ਹੀ ਚਾਹੁੰਦਾ ਹੈ ਤਾਂ ਘਰ ਵਿੱਚ ਅਖੰਡ ਪਾਠ ਸਾਹਿਬ ਜੀ ਦੀ ਥਾਂ ਤੇ ਸਹਿਜ ਪਾਠ ਰੱਖਿਆ ਜਾ ਸਕਦਾ ਹੈ। ਜਿਸ ਤੋਂ ਬਾਅਦ ਘਰ 'ਚ ਸਹਿਜ ਪਾਠ ਦੀ ਅਰਦਾਸ ਹੋਈ, ਪਰ ਨੌਜਵਾਨ ਨੇ ਇੱਕ ਚੌਂਕੜੇ 'ਚ ਹੀ ਅਖੰਡ ਪਾਠ ਸਾਹਿਬ ਸੰਪੂਰਨ ਕਰ ਦਿੱਤਾ। ਉਧਰ ਨੌਜਵਾਨ ਦੀ ਇਸ ਲਗਨ ਤੋਂ ਗ੍ਰੰਥੀ ਸਿੰਘ ਨਿਰਮਲ ਸਿੰਘ ਵੀ ਬੇਹੱਦ ਖੁਸ਼ ਨਜ਼ਰ ਆਏ।
ਕੀ ਨਾਂ ਆ ਤੇ ਤੁ- ਤੁਹਾਡੇ ਸ਼ਾਗਿਰਦ ਨੇ ਅੱਜ ਐਡਾ ਵੱਡਾ ਮਾਰੀ ਕਿਰਪਾ ਕੀਤੀ ਹੈ, ਸਫਲਤਾ ਲਈ ਹੈ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਮੈਂ ਆਪਣਾ ਅੱਗ- ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛ ਪੁੱਛ ਪੁੱਛੇ ਤੇ ਕਿਆ ਕਹੀਏ। ਸੋ ਇੰਨੀ ਖੁਸ਼ੀ ਵਾਲੀ ਗੱਲ ਹੈ ਉਹ ਮੈਂ ਦੱਸ ਨਹੀਂ ਸਕਦਾ ਜੀ, ਦੱਸਣ ਤੋਂ ਬਾਰੀ ਹੈ। ਸਤਿਗੁਰੂ ਮਹਾਰਾਜ ਜੀ ਨੇ ਆਪ ਇਹਨਾਂ ਤੋਂ ਸੇਵਾ ਲਈ, ਕਿਉਂਕਿ ਜਦੋਂ ਪ੍ਰਾਰੰਭ ਕਰਨ ਲੱਗੇ ਤੇ ਮੈਨੂੰ ਲਾਂਭੋਂ ਪਤਾ ਲੱਗਾ ਇੱਦਾਂ ਸੁਖਜਿੰਦਰ ਸਿੰਘ ਇੱਕੇ ਚੌਂਕੜੇ 'ਚ ਅਖੰਡ ਪਾਠ ਸਾਹਿਬ ਕਰ ਰਹੇ। ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਘਰ ਦੇ ਵਿੱਚ ਫੋਨ ਕਰਕੇ ਪੁੱਛਦੇ ਹਾਂ ਵੀ ਸੱਚੀ ਗੱਲ ਹੈ ਕਿ ਜਾਂ ਵੈਸੇ ਕਰਨ ਡਿਆ। ਉਹਨੇ ਜਿਹਨੂੰ ਇਹਨਾਂ ਦੀ ਮਾਤਾ ਜੀ ਨੇ ਫੋਨ ਲਾਤਾ ਵੀ ਬਾਬਾ ਜੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨਾ ਹੈ। ਅਤੇ ਮੈਂ ਇਹਨਾਂ ਨੂੰ ਆਖਿਆ ਵੀ ਸਹਿਜ ਪਾਠ ਜਿਹੜਾ ਉਹ ਪ੍ਰਾਰੰਭ ਕਰਿਓ, ਕਿਉਂਕਿ ਹੋ ਸਕਦਾ ਸਰੀਰ ਹੈ ਜੀ, ਕੋਈ ਵੀ ਦਿੱਕਤ ਆ ਸਕਦੀ ਕਿਸੇ ਵੇਲੇ ਵੀ। ਸੋ ਇਹਨਾਂ ਨੇ ਚਲੋ ਉਸੇ ਤਰ੍ਹਾਂ ਹੀ ਕੀਤਾ।
ਅਰਦਾਸ ਜਿਹੜੀ ਉਹ ਸਹਿਜ ਪਾਠ ਦੀ ਕੀਤੀ ਅਤੇ ਬੱਚੇ ਨੇ ਜਿਹੜੀ ਆ ਬਾਅਦ ਦੇ ਵਿੱਚ ਇੱਕ ਚੌਂਕੜੇ ਦੇ ਵਿੱਚ ਹੀ ਅਖੰਡ ਪਾਠ ਸਾਰਾ ਇਹ ਕੀਤਾ। ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੋਈ ਆ, ਆਪ ਹੀ ਸਤਿਗੁਰੂ ਮਹਾਰਾਜ ਨੇ ਸੇਵਾ ਲਈ ਹੈ ਜੀ।
ਕੀ ਨੌਜਵਾਨਾਂ ਨੂੰ ਕੀ ਅਪੀਲ ਕਰਨੀ?
ਨੌਜਵਾਨਾਂ ਨੂੰ ਇਹੋ ਹੀ ਆ ਇਹ ਬੱਚੇ ਤੋਂ ਸੇਧ ਲੈਣੀ ਚਾਹੀਦੀ ਆਪਾਂ ਨੂੰ, ਕਿਉਂਕਿ ਵੇਖੋ ਇਸ ਜਵਾਨੀ ਦੇ ਵਿੱਚ ਜਵਾਨ ਬੱਚੇ ਜਿਹੜੇ ਆਪਣੇ ਅੱਜ ਕਿੱਧਰ ਨੂੰ ਜਾ ਰਹੇ ਨੇ। ਅੱਜ ਛੇਵਾਂ ਦਰ ਦਰਿਆ ਜਿਹੜਾ ਹੈ ਉਹ ਨਸ਼ਿਆਂ ਦਾ ਚੱਲ ਰਿਹਾ। ਨਸ਼ਿਆਂ ਵੱਲੋਂ ਮੁੜ ਕੇ ਅਤੇ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਬਾਣੇ ਦੇ ਨਾਲ ਜੁੜ ਕੇ ਆਪਣਾ ਮਨੁੱਖਾ ਜਨਮ ਇਹਨੂੰ ਆਪਾਂ ਸਫਲ ਬਣਾਉਣਾ ਜੀ।
ਜਦਕਿ ਮਾਪਿਆਂ ਨੇ ਵੀ ਨੌਜਵਾਨ ਦਾ ਹੌਸਲਾ ਅਤੇ ਉਸ ਦੀ ਲਗਨ ਨੂੰ ਦੇਖਦਿਆਂ ਵਾਹਿਗੁਰੂ ਦਾ ਧੰਨਵਾਦ ਕੀਤਾ ਹੈ।
ਹਾਂ, ਸਵਰਨ ਸਿੰਘ ਭਾਜੀ, ਪਿੰਡ ਕੋਟਲੀ ਸੱਕਾ।
ਹਾਂਜੀ। ਹਾਂਜੀ।
ਅਤੇ ਮੇਰੇ ਬੱਚੇ ਨੇ ਪਾਠ ਕੀਤਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਅਖੰਡ ਪਾਠ ਦੀ ਅਰਦਾਸ ਕਰਾਈ ਸਹਿਜ ਪਾਠ ਦੀ, ਅਤੇ ਇਹਨੇ ਪੂਰਾ ਅਖੰਡ ਪਾਠ ਸੰਪੂਰਨ ਕਰਤਾ ਇੱਕ ਚੌਂਕੜੇ ਦੇ ਵਿੱਚ। ਮਹਾਰਾਜ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਅਸੀਂ ਸਾਰਿਆਂ ਨੂੰ ਆਉਂਦੇ ਹਾਂ ਵੀ ਕਰੋ ਇਹ ਇਹੋ ਹੀ ਇਸ ਤਰ੍ਹਾਂ ਹੀ ਕਰੋ।
ਕੀ ਇਹਨੂੰ ਬਚਪਨ ਤੋਂ ਹੀ ਕੋਈ ਸ਼ੌਂਕ ਸੀ ਕਿ?
ਇਹਨੂੰ ਬਚਪਨ ਤੋਂ ਸ਼ੌਕ ਸੀ।
ਅੱਛਾ।
ਹਾਂਜੀ ਹਾਂਜੀ ਕਦੀ ਇੱਟਾਂ ਰੱਖ ਲੈਣੀਆਂ, ਕਦੀ ਕੋਈ ਪਰਨਾ ਪਾ ਲੈਣਾ ਉੱਤੇ, ਕਦੀ ਕੁਛ ਕਰ ਲੈਣਾ, ਚੌਰ ਸਾਹਿਬ ਬਣਾ ਲੈਣਾ, ਨਿਸ਼ਾਨ ਸਾਹਿਬ ਲਾਗੇ ਲਾ ਲੈਣਾ ਸੋਟੀ ਦਾ। ਇਸ ਤਰ੍ਹਾਂ ਪਹਿਲੇ ਦਿਨ ਇਹਨੂੰ ਸ਼ੌਂਕ ਸੀ। ਅਤੇ ਨਾਲ ਜਿਉਂ ਜਿਉਂ ਪੜ੍ਹਾਈ ਕਰੀ ਗਿਆ, ਨਾਲ ਮਹਾਰਾਜ ਕਿਰਪਾ ਕਰੀ ਗਿਆ ਸੱਚੇ ਪਾਤਸ਼ਾਹ। ਕੁਛ ਬਾਬਾ ਜੀ ਹੋਣਾਂ ਦੀ ਕਿਰਪਾ ਹੈ, ਬਾਬਾ ਨਿਰਮਲ ਸਿੰਘ ਹੋਣਾਂ ਦੀ, ਕੋਟਲੀ ਸੱਕੇ ਵਾਲਾ ਪਿੰਡ ਦੇ ਗ੍ਰੰਥੀ ਸਾਡੇ ਦੇ, ਕੋਈ ਇਹਨਾਂ ਕਿਰਪਾ ਕੀਤੀ।
ਅੱਛਾ।
ਜਿੱਥੋਂ ਗਲਤੀ ਹੁੰਦੀ ਸੀ ਰੋਕ ਟੋਕਦੇ ਹੁੰਦੇ ਸੀ ਅਤੇ ਇਹਨਾਂ ਕੋਲ ਸੰਥਿਆ ਲੈਂਦੇ ਨੇ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਜੀ ਅੱਜ?
ਬਹੁਤ ਖੁਸ਼ੀ ਹੁੰਦੀ ਹੈ, ਮਹਾਰਾਜ ਖੁਸ਼ੀ ਸੰਭਾਲੀ ਨਹੀਂ ਜਾਂਦੀ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ, ਸਾਰਿਆਂ ਦਾ ਰੱਖੇ।
ਬ- ਹਾਂ, ਹੋਰ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਬੱਚਿਆਂ ਨੂੰ ਅਪੀਲ ਇਹੋ ਹੀ ਆ, ਨਸ਼ੇ ਛੱਡੋ ਅਤੇ ਗੁਰੂ ਵਾਲੇ ਬਣੋ, ਗੁਰੂ ਦੇ ਨਾਲ ਜੁੜੋ, ਸੱਚੇ ਪਾਤਸ਼ਾਹ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ। ਸਾਨੂੰ ਅਪੀਲ ਇਹੋ ਹੀ ਹੈ।
ਇਸ ਦੌਰਾਨ ਅਖੰਡ ਪਾਠ ਸਾਹਿਬ ਦਾ ਭੋਗ ਪਾਉਣ ਵਾਲੇ ਨੌਜਵਾਨ ਨੇ ਬਾਕੀ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ਿਆਂ ਨੂੰ ਛੱਡ ਕੇ ਬਾਣੀ ਅਤੇ ਬਾਣੇ ਵੱਲ ਵਧਣ ਤਾਂ ਕਿ ਇੱਕ ਵਧੀਆ ਜੀਵਨ ਬਤੀਤ ਕੀਤਾ ਜਾ ਸਕੇ ਅਤੇ ਉਹ ਆਪਣੇ ਮਾਂ-ਬਾਪ ਦਾ ਨਾਮ ਵੀ ਰੌਸ਼ਨ ਕਰ ਸਕਣ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.